ਹਾਂਜੀ ਦੋਸਤੋ, ਇੱਕ ਵੀਡੀਓ ਦੇ ਰਹੇ- ਦੇਖ ਰਹੇ ਸੀ ਡਾਕਟਰ ਮਰਖਈ ਜੀ ਦੀ। ਉਹ ਕਹਿ ਰਹੇ ਸੀ ਵੀਡੀਓ 'ਚ ਵੀ ਜਿਹੜਾ ਆਪਣੇ ਖ- ਜਿਹੜਾ ਡੀ ਏ ਪੀ ਖਾਦ ਨਾਲ ਜਿਹੜਾ ਨੰਬਰ ਹੈ, ਸ਼ਿਕਾਇਤ ਕਰੋ ਜੇ ਕੋਈ ਡੀਲਰ ਜਾਂ ਕੋਈ ਦੁਕਾਨਦਾਰ ਨਾਲ ਸਮਾਨ ਦਿੰਦਾ ਹੈ। ਤੇ ਉਹਦੇ 'ਚ ਕੀ ਹੈ ਵੀ ਤੁਹਾਡੇ ਜਿਹੜਾ ਡੀਲਰ ਹੈ ਉਹਦਾ ਲਾਇਸੈਂਸ ਨਹੀਂ ਕੈਂਸਲ ਹੁੰਦਾ, ਕੰਪਨੀ ਦਾ ਲਾਇਸੈਂਸ ਕੈਂਸਲ ਹੋਊਗਾ। ਮੈਂ ਦੱਸਣਾ ਚਾਹੁੰਦਾ ਡਾਕਟਰ ਸਾਹਿਬ ਜੀ ਵੀ ਜਿਹੜਾ ਇਹ ਕੰਪਨੀ ਹੈ ਜਿਹੜੇ ਖਾਦਾਂ ਦਿੰਦੀ ਹੈ, ਪਹਿਲਾਂ ਹੋਲਸੇਲਰ ਨੂੰ ਦਿੰਦੀ ਹੈ, ਹੋਲਸੇਲਰ ਗਾਹਾਂ ਡੀਲਰਾਂ ਨੂੰ ਦਿੰਦੇ ਆ। ਇਸ ਕਰਕੇ ਵੀ ਜਿਹੜਾ ਹੁਣ ਕੀ ਹੋ ਗਿਆ ਸਿਸਟਮ, ਜਿਹੜਾ ਪਹਿਲਾਂ ਵੀ ਇਹੀ ਚੱਲਦਾ ਸੀਗਾ ਵੀ ਜਿਹੜਾ ਡੀ ਏ ਪੀ ਦਿੱਤੀ ਜਾਂਦੀ ਹੈ ਜਾਂ ਯੂਰੀਆ ਦਿੱਤੀ ਜਾਂਦੀ ਹੈ, ਇਹ ਇੱਕੋ ਬਿੱਲ ਤੇ ਨਹੀਂ ਦਿੱਤੀਆਂ ਜ- ਜਾਂਦੀਆਂ। ਜਿਵੇਂ ਡੀ ਏ ਪੀ ਦੇ ਦੋ ਸੌ ਗੱਟਾ ਹੈ ਤੇ ਜਿਹੜਾ ਇਹਨਾਂ ਨੇ ਟੈਗਿੰਗ ਕੀਤੇ ਸਮਾਨ ਦਿੱਤਾ ਜਿਹੜਾ ਵੀ ਨਾਲ ਡੀ ਏ ਪੀ ਦੇ ਨਾਲ ਸਲਫਰ ਜਾਂ ਕੋਈ ਵੀ ਚੀਜ਼, ਤਾਂ ਉਹ ਉਸੇ ਬਿੱਲ ਤੇ ਵਿੱਚ ਨਹੀਂ ਹੁੰਦਾ, ਉਹ ਅਲੱਗ ਬਿੱਲ ਦਿੱਤਾ ਜਾਂਦਾ ਹੈ। ਜਾਂ ਉਹ ਮਾਲ ਹੁਣ ਇਹ ਕੱਚੇ 'ਚ ਦੇਣ ਲੱਗੇ ਵੀ ਬਿਨਾਂ ਬਿੱਲ ਤੋਂ। ਕੱਚੇ ਦਾ ਮਤਲਬ ਵੀ ਬਿਨਾਂ ਬਿੱਲ ਤੋਂ ਮਾਲ, ਜਿਵੇਂ ਡੀ ਏ ਪੀ ਦੋ ਸੌ ਗੱਟਾ ਲੈ ਲਿਆ ਕਿਸੇ ਡੀਲਰ ਨੇ, ਤਾਂ ਜਿਹੜਾ ਨਾਲ ਜਿਹੜਾ ਸਮਾਨ ਹੈ ਉਹ ਬਿਨਾਂ ਬਿੱਲ ਤੋਂ ਦਿੱਤਾ ਜਾਂਦਾ ਹੈ। ਇਸ ਕਰਕੇ ਇਹਦਾ ਕੀ ਨਿਕਲਿਆ ਨਤੀਜਾ ਵੀ ਜਿਵੇਂ ਅੱਗੇ ਕੀ ਸੀਗਾ, ਹੁਣ ਡੀਲਰ ਸੀਗਾ, ਚਲੋ ਸਮਾਨ ਦੇ ਦਿੰਦਾ ਸੀ ਕੋਈ ਨਾਲ, ਜੇ ਕੋਈ ਅ, ਇੱਕ ਗੱਟੇ ਨਾਲ ਇੱਕ ਆਈ ਹੈ ਤਾਂ ਉਹ ਤਿੰਨ ਗੱਟਿਆਂ ਨਾਲ ਇੱਕ ਥੈਲੀ ਦੇ ਦਿੰਦਾ ਸੀ ਕਿਸੇ ਚੀਜ਼ ਦੀ ਵੀ। ਤਾਂ ਹੁਣ ਡੀਲਰ ਜਿਹੜਾ ਡਰਨ ਲੱਗ ਗਿਆ, ਲਾ ਕਹਿੰਦਾ ਯਾਰ ਵੀ ਅ, ਸਮਾਨ ਦੇਤਾ, ਸ਼ਿਕਾਇਤ ਨਾ ਹੋ ਜੇ, ਕਿਉਂਕਿ ਸ਼ਿਕਾਇਤ ਹੋ ਗਈ ਉਹਦੇ ਵਿੱਚ ਕੀ ਹੈ, ਡੀਲਰ ਕੋਲ ਕੋਈ ਪ੍ਰੂਫ ਨਹੀਂ ਵੀ ਪਿੱਛੋਂ ਸਮਾਨ ਆਇਆ, ਤੇ ਉਹਨਾਂ ਨੇ ਸਾਰੇ ਜਿਹੜੇ ਹੱਥ ਬੰਨ੍ਹ ਲਏ ਡੀਲਰ ਦੇ। ਤੇ ਇਸ ਕਰਕੇ ਡਾਕਟਰ ਸਾਹਿਬ ਹੁਣ ਕੀ ਹੋਇਆ, ਇਹਦਾ ਜਿਹੜਾ ਨਤੀਜਾ ਨਿਕਲ ਰਿਹਾ ਹੈ, ਹੁਣ ਕਈ ਜਿਹੜੇ ਮੇਰੇ ਆੜ੍ਹਤੀਏ, ਮੈਂ ਛੋਟਾ ਜਿਹਾ ਦੁਕਾਨਦਾਰ ਹਾਂ, ਮੇਰੇ ਕਈ ਹੋਰ ਕਿਤੇ ਵੀ ਇਹੀ ਹੋਣਾ, ਜਦੋਂ ਮੇਰੀ ਦੁਕਾਨ ਤੇ ਇਹ ਹੋ ਰਿਹਾ ਤੇ ਹੋਰ ਕਿਤੇ ਵੀ ਹੋ ਰਿਹਾ ਹੋਣਾ। ਤਾਂ ਮੇਰੇ ਪੰਜ ਆੜ੍ਹਤੀਆਂ ਦੇ ਫੋਨ ਆਏ ਜੀ, ਪੰਜਾਹ ਹਜ਼ਾਰ ਪਾ ਦਿਓ, ਸੱਠ ਹਜ਼ਾਰ ਪਾ ਦਿਓ, ਨਾਲ ਗਵਾਂਢੀ ਜਿਹੜਾ ਸੂਬਾ ਹੈ ਵੀ ਇੱਥੋਂ ਡੀ ਏ ਪੀ ਲਈ ਹੈ, ਨਾਲੇ ਉਹ ਸੋਲਾਂ ਸੌ ਪੰਜਾਹ ਰੁਪਏ ਲਈ ਹੈ। ਪੁੱਛਿਆ ਜਦੋਂ ਵੀ ਕੀ ਰੇਟ ਲੈ ਰਹੇ ਹੋ, ਸੋਲਾਂ ਸੌ ਪੰਜਾਹ ਰੁਪਏ। ਨਾਲੇ ਇਹ ਐ ਨਹੀਂ ਪਤਾ ਵੀ ਨਕਲੀ ਹੈ ਕਿ ਅਸਲੀ ਹੈ, ਨਾਲੇ ਸੋਲਾਂ ਸੌ ਪੰਜਾਹ ਦੀ ਲੈ ਰਹੇ ਹੈ। ਇਸ ਕਰਕੇ ਡਾਕਟਰ ਸਾਹਿਬ ਵੀ ਜਿਹੜਾ ਇਹਦਾ ਨਤੀਜਾ ਹੈ ਵੀ ਇਹਦਾ ਥੋੜ੍ਹਾ ਗਲਤ ਨਿਕਲ ਰਿਹਾ ਹੈ, ਵੀ ਪਹਿਲਾਂ ਸਾਰੀ ਡਿਟੇਲ ਲੈ ਲੈ ਲਿਆ ਕਰੋ ਸਾਰੀ, ਫਿਰ ਵੀਡੀਓ ਪਾਇਆ ਕਰੋ। ਵੀ ਜਿਹੜਾ ਇਹ ਜਿਹੜਾ ਸਮਾਨ ਦਿੰਦੇ ਆ ਨਾਲ ਵੀ ਜਾਂ ਤਾਂ ਬਿਨਾਂ ਬਿੱਲ ਤੋਂ ਦਿੱਤਾ ਜਾ ਰਿਹਾ ਤੇ ਨਾਲ ਜਾਂ ਅਲੱਗ ਜਿਹੜੀ ਫਰਮ ਬਣਾਈ ਰਾ- ਬ- ਬਣਾਈ ਜਾ ਰਹੀ ਹੈ। ਇਹ ਨਹੀਂ ਹੈਗਾ ਵੀ ਦੋ ਸੌ ਗੱਟਾ ਡੀ ਏ ਪੀ ਤੇ ਨਾਲ ਦੋ ਸੌ ਥੈਲੀ ਉਸੇ ਬਿੱਲ ਤੇ ਹੈ। ਇਸ ਕਰਕੇ ਡੀਲਰ ਕੋਈ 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 ਪ੍ਰੂਫ ਨਹੀਂ, ਜਿਹੜਾ ਸਾਰਾ ਐਕਸ਼ਨ ਡੀਲਰ ਤੇ ਆਊਗਾ। ਤੇ ਇੱਕ ਅਹ, ਤੁਸੀਂ ਕਿਹਾ ਵੀ ਸਾਰੇ ਪੰਜਾਬ 'ਚ ਡੀਲਰਾਂ ਨੇ ਹੜਤਾਲ ਕਰ ਦੇਣ ਤਾਂ ਮਸਲਾ ਹੱਲ ਹੋ ਜੇ। ਡਾਕਟਰ ਸਾਹਿਬ, ਤੁਸੀਂ ਮਾੜਾ ਜਿਹਾ ਕਿਸਾਨਾਂ ਨੂੰ ਵੀ ਬੇਨਤੀ ਕਰੋ ਵੀ ਨਾਲ ਕਿਸਾਨ ਵੀ ਸਾਥ ਦੇਣ, ਫਿਰ ਜਾ ਕੇ ਹੱਲ ਹੋਊਗਾ। ਜੇ ਥੋੜ੍ਹਾ ਜਿਹਾ ਕਿਸਾਨ ਸਾਥ ਦੇ ਦੇਣ ਵੀ ਤੁਸੀਂ ਹੜਤਾਲ ਕੀਤੀ ਹੈ ਤਾਂ ਅਸੀਂ ਤੁਹਾਡੇ ਨਾਲ ਹੈ ਜੀ, ਤਾਂ ਫਿਰ ਹੱਲ ਹੋਊਗਾ। ਫਿਰ ਤੁਸੀਂ ਐਂ ਲਾ ਲਓ ਟੈਗਿੰਗ ਤਾਂ ਦੂਰ ਦੀ ਗੱਲ, ਉਧਾਰ ਤੇ ਡੀ ਏ ਪੀ ਮਿਲਿਆ ਕਰੂ, ਉਧਾਰ ਤੇ ਉਧਾਰ ਤੇ ਯੂਰੀਆ ਮਿਲੂ ਕਰੂ, ਉਧਾਰ ਤੇ ਡੀ ਏ ਪੀ ਮਿਲਿਆ ਕਰੂਗੀ। ਹੁਣ ਆਪਾਂ ਕੀ ਇਹ ਦੋ ਮਹੀਨੇ ਪਹਿਲਾਂ ਡੀ ਏ ਪੀ ਦਾ ਕਿਸਾਨ ਵੀਰ ਮਗਰ ਲੱਗਿਆ ਵੀ ਡੀ ਏ ਪੀ ਮਿਲ ਜੇ, ਨਾਲੇ ਕਿਸੇ ਪਾਸੋਂ ਪੈਸਾ ਵੀ ਹੈ ਨਹੀਂ, ਨਾ ਡੀਲਰ ਕੋਲ ਤੇ ਨਾ ਕਿਸਾਨ ਕੋਲ, ਕਿਉਂਕਿ ਜਿਹੜਾ ਝੋਨਾ ਹੁਣ ਆਉਣ ਲੱਗ ਗਿਆ, ਆਉਣ ਲੱਗ ਜੂਗਾ। ਤੇ ਅੱਜ ਤੋਂ ਦੋ ਦੋ ਮਹੀਨੇ ਪਹਿਲਾਂ ਡੀਲਰ ਨੇ ਵੀ ਪ੍ਰਬੰਧ ਕੀਤਾ ਤੇ ਕਿਸਾਨ ਵੀਰਾਂ ਨੇ ਵੀ ਪ੍ਰਬੰਧ ਕੀਤਾ। ਤੇ ਜੇ ਕਿਸਾਨ ਸਾਥ ਦੇ ਦੇਣ ਉਧਾਰ ਤੇ, ਜਦੋਂ ਫਸਲ ਵਿਕਿਆ ਕਰੂ ਉਦੋਂ ਡੀ ਏ ਪੀ ਦੇ ਯੂਰੀਆ ਦੇ ਪੈਸੇ ਦੇਣੇ ਹੋਇਆ ਕਰਨਗੇ। ਐਂ ਚੀਜ਼ ਹੋ ਜੂ ਜੇ ਕਿਸਾਨ ਥੋੜ੍ਹਾ ਜਿਹਾ ਸਾਥ ਦੇਣ। ਮੇਰੀ ਬੇਨਤੀ ਡਾਕਟਰ ਸਾਹਿਬ ਨੂੰ ਵੀ ਇਹ ਬੇਨਤੀ, ਕਿਉਂਕਿ ਡੀਲਰ ਕੀ ਕਰੇ ਜਦੋਂ ਕਿਸਾਨ ਦਾ ਪਿੱਛੋਂ ਹੀ ਫੋਨ ਆ ਜਾਂਦਾ ਜੀ, ਅਸੀਂ ਤਾਂ ਤੁਹਾਡੇ ਤੋਂ ਸਾਰੀ ਸਪਰੇਅ ਲੈਂਦੇ ਆ ਜੀ, ਤੇ ਇਸ ਕਰਕੇ ਸਾਨੂੰ ਡੀ ਏ ਪੀ ਦਾ ਪ੍ਰਬੰਧ ਕਰੋ ਜੀ। ਤੇ ਉਦੋਂ ਡੀਲਰ ਨੂੰ ਹੜਤਾਲ ਕੀ ਮਹਿੰਗੀ ਸਸਤੀ ਲੈ ਕੇ ਹੱਲ ਕਰਨਾ ਪੈਂਦਾ ਵੀ ਜਦੋਂ ਇੰਨੀ ਗੱਲ ਆ ਕੇ ਕਿਸਾਨ ਕਹਿੰਦੇ ਆ ਵੀ ਸਾਰਾ ਸਮਾਨ ਤੁਹਾਡੇ ਤੋਂ ਲੈਂਦੇ ਆ। ਇਸ ਕਰਕੇ ਮੇਰੀ ਬੇਨਤੀ ਹੈ ਡਾਕਟਰ ਸਾਹਿਬ, ਜੇ ਤੁਸੀਂ ਵੀਡੀਓ ਬਣਾਉਂਦੇ ਤਾਂ ਸਾਰੇ ਜਿਹੜੇ ਆ ਵੀ ਇਕੱਠੇ ਕਰ ਲਿਆ ਕਰੋ, ਜਿਹੜੀਆਂ ਸਾਰੀਆਂ ਜਾਣਕਾਰੀਆਂ ਵੀ ਕੀ ਤੇ ਪ੍ਰਭਾਵ ਪੈਣਾ ਇਸ ਗੱਲ ਦਾ, ਵੀ ਕੀ ਗਲਤ ਨਤੀਜੇ ਨਿਕਲਣਗੇ ਜਾਂ ਚੰਗੇ ਨਿਕਲਣਗੇ। ਧੰਨਵਾਦ ਜੀ।